ਉਹ ਬ- ਸਿਆਣੇ ਦੀ ਕਹਾਵਤ ਹੈ ਨਾ, ਜਿੰਨਾ ਲੁੱਚਾ ਓਨਾ ਉੱਚਾ। ਉਹ ਗੱਲ ਇਹ ਸਾਬਤ ਕਰੀ ਜਾ ਰਿਹਾ। ਸਾਡੀ ਤਾਂ ਮੰਗ ਵੀ ਸਰਕਾਰ ਤੋਂ ਵੀ ਸਮਝ ਲਓ ਮੰਗ ਹੈ, ਇੰਸਟਾਗ੍ਰਾਮ ਤੋਂ ਜਿੰਨੀਆਂ ਵੀ ਇਹਦੀਆਂ ਵੀਡੀਓ ਪਾਈਆਂ ਗਈਆਂ ਨੇ ਅੱਜ ਤੱਕ, ਉਹ ਸਾਰੀਆਂ ਉਡਾਉਣੀਆਂ ਚਾਹੀਦੀਆਂ ਨੇ। ਤੇ ਇਹਦੇ ਉੱਤੇ ਜੇ ਕੋਈ ਐਫ ਆਈ ਆਰ ਬਣਦੀ ਹੈ ਜਾਂ ਲੀਗਲ ਕੋਈ ਕਾਰਵਾਈ ਹੁੰਦੀ ਹੈ, ਦੋਵਾਂ ਦੇ ਉੱਤੇ ਹਸਬੈਂਡ ਵਾਈਫ ਤੇ ਪਰਚਾ ਕਰਕੇ ਦੋਵਾਂ ਨੂੰ ਜੇਲ੍ਹ ਭੇਜਣਾ ਚਾਹੀਦਾ ਹੈ। ਇਹ ਸਾਡੀ ਨੌਜਵਾਨ ਪੀੜ੍ਹੀ ਨੂੰ, ਸਾਡੇ ਬੱਚਿਆਂ ਨੂੰ ਇੰਨੀ ਗ- ਹਰਕਤ ਕਰੀ ਜਾ ਰਹੇ ਨੇ, ਵਲਗੈਰਿਟੀ ਫੈਲਾ ਰਹੇ ਨੇ, ਇੰਨੀ ਬਦਕਿਸਮਤੀ ਸਾਡੀ ਬੇਸ਼ਰਮ। ਸਾਨੂੰ ਜਲੰਧਰ ਵਾਲੇ ਪੰਜਾਬੀਆਂ ਤੇ ਪਹਿਲਾਂ ਨਾ ਮਾਫ ਕੀਤਾ, ਇਹਨੇ ਇਹੋ ਡਰਾਮਾ ਕੀਤਾ ਰੋ ਕੇ ਕਿ ਪਤਾ ਨਹੀਂ ਕਿਹੋ ਜਿਹੀ ਗਲਤੀ ਹੋ ਗਈ। ਇਹ ਮਾਫੀਆਂ ਮੰਗਦਾ ਰਿਹਾ, ਗਿੜਗੜਾਉਂਦਾ ਰਿਹਾ। ਜਿਵੇਂ ਗਿਰਗਟ ਰੰਗ ਨਹੀਂ ਬਦਲਦੀ, ਇਹਨੇ ਉਸ ਤਰ੍ਹਾਂ ਰੰਗ ਬਦਲ ਕੇ ਨਾ ਦਿਖਾਏ ਨੇ ਤੇ ਲੋਕਾਂ ਨੇ ਹਮਦਰਦੀ ਵੀ ਦਿਖਾਈ। ਜੋ ਸਾਨੂੰ ਲੱਗਦਾ ਫੇਮ ਦੇ ਚੱਕਰ ਦੇ ਵਿੱਚ ਬਿੱਗ ਬੌਸ ਜਾਣਾ ਚਾਹੁੰਦਾ ਸੀ। ਪਿੱਛੇ ਜਿਹੇ ਨੇ ਇੱਕ ਵੀਡੀਓ ਪਾਈ ਇੰਸਟਾਗ੍ਰਾਮ ਤੇ, ਮੈਂ ਬੰਬੇ ਪਹੁੰਚ ਗਿਆ, ਮੈਂ ਉੱਥੇ ਪਹੁੰਚ ਗਿਆ। ਤੇ ਉਹ ਜਿਹੜੀ ਉੱਥੋਂ ਦੀ ਹ- ਆਬੋ ਹਵਾ ਨਾ, ਉਹ ਕਹਿੰਦੇ ਨੇ ਤੁਸੀਂ ਲੁੱਚੇ ਬਣ ਕੇ ਦਿਖਾਓ, ਤੇ ਲੁੱਚਾ ਹੋ ਤੇ ਫਿਰ ਉਨਾ ਹੀ ਉੱਚਾ, ਕਿਉਂਕਿ ਜਿਹੜੀ ਉੱਥੋਂ ਦੀ ਹੈਗੀ ਨਾ ਹ- ਹਵਾ, ਉਹ ਬਦਨਾਮੀ ਵਾਲੀ ਹਵਾ ਹੈ। ਇਹ ਬੇਸ਼ਰਮ ਹੋ ਚੁੱਕੇ ਨੇ, ਇੰਨੇ ਕੁ ਹਾਲਾਤ ਇਹਨਾਂ ਨੇ ਖਰਾਬ ਕਰ ਦਿੱਤੇ ਨੇ। ਜੇ ਅਸੀਂ ਛਿੱਤਰ ਵੀ ਮਾਰਦੇ ਹਾਂ ਨਾ, ਤੇ ਅਸੀਂ ਸੋਚਦੇ ਹਾਂ ਕਿ ਸ਼ਾਇਦ ਇਹ ਗਲਤ ਹੋ ਗਿਆ, ਪਰ ਇਹ ਛਿੱਤਰ ਪੈਣੇ ਚਾਹੀਦੇ ਨੇ। ਜਿਹੜੀ ਦਸਤਾਰ ਉਹ ਬੰਨ੍ਹਦਾ ਹੈ, ਉਹ ਸਾਡੀ ਸ- ਸਿਰ ਉੱਚਾ ਕਰਨ ਵਿੱਚ ਦਸਤਾਰ ਏ, ਉਹ ਗੁਰਮੁਖੀ ਦਸਤਾਰ ਏ। ਸਾਡੇ ਜਥੇਦਾਰ ਬੰਨ੍ਹਦੇ ਨੇ, ਜਿਹੜੇ ਬਹੁਤ ਨਿਹੰਗ ਸਿੰਘ ਜਥੇਬੰਦੀਆਂ ਵਿੱਚ ਵਿਚਰਦੇ ਨੇ, ਸੋਹਣੀ ਦਸਤਾਰ ਸਜਾਉਂਦੇ ਨੇ। ਉਹ ਦਸਤਾਰ ਦਾ ਨਾਮ ਗੁਰਮੁਖੀ ਦਸਤਾਰ ਏ। ਇਹ ਸਾਡੀ ਦਸਤਾਰ, ਸਾਡੇ ਦਾੜ੍ਹੀ ਨੂੰ ਇਹ ਇੰਨੀ ਕੁ ਬਦਨਾਮੀ ਕਰਨ ਕਰਦਾ ਪਿਆ ਨਾ, ਦਿਲ ਕਰਦਾ ਅਸੀਂ ਇਹਦੀ ਦੁਕਾਨ ਤੇ ਜਾਈਏ ਤੇ ਛਿੱਤਰ ਫੇਰੀਏ ਅਸੀਂ। ਪਬਲਿਕ ਤਾਂ ਫੇਰਦੀ ਫੇਰਦੀ ਏ, ਜਿਹੜੇ ਨਿਹੰਗ ਹੈ ਉਹਨਾਂ ਨੇ ਛਿੱਤਰ ਫੇਰਨ ਦੀ ਬਜਾਏ ਹੁਣ ਜਿਹੜੀ ਉਹ ਗੱਲ ਨਿਕਲ ਕੇ ਆਈ ਹੈ, ਉਹ ਸਾਨੂੰ ਉਹਦੀ ਪੂਰੀ ਕਲੈਰਿਟੀ ਨਹੀਂ ਹੈਗੀ। ਸਹਿਜ ਅਰੋੜਾ ਆਪ ਹੀ ਸਪਸ਼ਟੀਕਰਨ ਦੇਈ ਜਾ ਰਿਹਾ, ਉਹਨਾਂ ਸਾਡੇ ਕੋਲ ਪੈਸੇ ਮੰਗੇ। ਇਹ ਤਾਂ ਜਿਨ੍ਹਾਂ ਨੇ ਪੈਸੇ ਮੰਗੇ ਉਹ ਦੱਸ ਸਕਦੇ ਨੇ ਜਾਂ ਸਹਿਜ ਅਰੋੜਾ ਦੱਸ ਸਕਦਾ, ਪਰ ਪਹਿਲਾਂ ਤਾਂ ਉਹਦੇ ਛਿੱਤਰ ਪੈਣੇ ਚਾਹੀਦੇ ਨੇ। ਇਹੋ ਹੀ ਛਿੱਤਰ ਪੈਣ ਕਿ ਇਹੋ ਜਿਹਾ ਬੰਦਾ ਜਲੰਧਰ ਸ਼ਹਿਰ 'ਚ ਪੈਦਾ ਨਹੀਂ ਹੋਣਾ ਚਾਹੀਦਾ। ਇਹ ਗੰਦ ਪੈਦਾ ਹੋ ਗਿਆ।